ਮਾਛੀਵਾੜਾ ਸਾਹਿਬ ਨੇੜਲੇ ਪਿੰਡ ਲੋਹਾਰੀਆਂ ਵਿਖੇ ਪੁਰਾਣੀ ਰੰਜਿਸ਼ ਕਾਰਨ ਕੁਝ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਪੁੱਤਰ ਜਗਦੀਪ ਸਿੰਘ ਅਤੇ ਉਸਦੇ ਪਿਤਾ ਮਲਕੀਤ ਸਿੰਘ ਨੂੰ ਜ਼ਖਮੀ ਕਰ ਦਿੱਤਾ, ਜੋ ਕਿ ਇਸ ਸਮੇਂ ਸਮਰਾਲਾ ਹਸਪਤਾਲ ਵਿਖੇ ਇਲਾਜ ਅਧੀਨ ਹਨ। ਮਲਕੀਤ ਸਿੰਘ ਨੇ ਦੱਸਿਆ ਕਿ ਉਹ ਬਾਅਦ ਦੁਪਹਿਰ ਆਪਣੀ ਪਤਨੀ ਨਾਲ ਮਨਰੇਗਾ ਯੋਜਨਾ ਤਹਿਤ ਪਿੰਡ ਵਿੱਚ ਮਜ਼ਦੂਰੀ ਕਰ ਰਹੇ ਸਨ ਕਿ ਉਹਨਾਂ ਦਾ ਪੁੱਤਰ ਜਗਦੀਪ ਸਿੰਘ ਉਹਨਾਂ ਨੂੰ ਚਾਹ ਦੇਣ ਆਇਆ ਸੀ। ਇਸ ਦੌਰਾਨ ਇੱਕ ਕਾਰ ਤੇ ਸਵਾਰ ਹੋ ਕੇ ਛੇ ਨੌਜਵਾਨ ਆਏ, ਜਿਨ੍ਹਾਂ ਨੇ ਆਉਂਦਿਆਂ ਸਾਰ ਹੀ ਉਸਦੇ ਪੁੱਤਰ ਜਗਦੀਪ ਸਿੰਘ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਪਿੰਡ ਕਿਹੜਾ?
ਪਿੰਡ ਲੋਹਾਰੀਆਂ ਜੀ।
ਕੀ ਮਾਮਲਾ ਜੀ ਇਹ ਸਾਰਾ ਜਿਹੜਾ?
ਮਾਮਲਾ ਤੁਹਾਨੂੰ ਦੱਸਾਂ ਜੀ, ਇਹਨਾਂ ਨੇ ਪਹਿਲਾਂ ਕੂਕਾ ਵੱਢਿਆ ਸੀਗਾ ਲੋਹਾਰੀਆਂ ਦਾ ਨਾਮਧਾਰੀ।
ਅੱਛਾ।
ਇਹ ਮੇਰਾ ਬੇਟਾ ਤੇ ਫੌਜੀ ਉਹ ਚਲ ਗਏ ਦਾਖਲ ਕਰਾਉਣ ਲੁਧਿਆਣੇ, ਉਹ ਪੋਲੋ ਚ ਪਤਾ ਕੜੇ ਚ। ਉਹ ਕਹਿੰਦੇ ਵੀ ਹਾਂ ਹਾਂ ਇਸ ਤਾਂ ਕਹਿੰਦੇ ਮਾਰਿਆ ਸੀਗਾ, ਵੱਢ ਕੇ ਸਿੱਟਾ ਜੀ, ਤੂੰ ਕਿਉਂ ਦਾਖਲ ਕਰਾਉਣ ਗਿਆ? ਜਦ
ਉਹ ਕਿਉਂ ਕਿਉਂ ਵੱਢਿਆ ਗਿਆ ਸੀ, ਕੀ ਰੰਜਿਸ਼ ਕੀ?
ਪਤਾ ਨਹੀਂ ਉਹਦੀ ਹੋਊਗੀ ਉਹਨਾਂ ਦੀ ਗੁਆਂਢ ਮੱਤਾ ਹੀ ਸਾਡਾ, ਮੈਂ ਤਾਂ ਨਿਵਾਸੀਆਂ ਜੋ ਉਹ ਜ਼ਿਮੀਂਦਾਰ ਨੇ ਹਨ ਸਰ।
ਠੀਕ ਹੈ।
ਤੇ ਉਹ ਕਹਿੰਦਾ ਵੀ ਤੂੰ ਕਿਉਂ ਗਿਆ ਨਾਲ? ਹਾਂਜੀ, ਇੱਥੋਂ ਪੰਗਾ ਪੈਂਦਾ ਪੈਂਦਾ ਦੁਬਾਰਾ ਉਹਨੇ ਪਹਿਲਾਂ ਹੱਥ ਵੜਤਾ ਇਹਦਾ ਕਿਰਪਾਨ ਮਾਰ ਕੇ, ਫਿਰ ਵੀ ਕੰਪਲੇਂਟ ਪਈ ਹੈ, ਪਰਚਾ ਚੱਲਦਾ ਹੈ। ਹਾਂਜੀ, ਤਿੰਨ ਦਿਨ ਹੋ ਗਏ ਇਹਨੂੰ ਗੇੜੇ ਮਾਰਦੇ ਨੂੰ, ਛੇ ਛੇ ਮੁੰਡੇ ਲੈ ਗਏ ਮੋਟਰਸਾਈਕਲ ਤੇ। ਅੱਜ ਹੀ ਸਰ ਗੱਡੀ 'ਚ ਗਿਆ, ਸਵਰਨ ਦੀ ਗੱਡੀ ਹੈ, ਮਾਂਡਾ ਦਾ ਮਾਂਡਾ ਮੁਬਾਰਕ ਪਰ ਪੈਂਦਾ, ਗੱਡੀ ਜੀ ਫੜੋਗੀ ਸਰ, ਮੁੰਡਾ ਹੀ ਫੜੋ ਗਿਆ। ਤੇ ਅੱਜ ਪੂਰਾ ਮੱਥ ਕੇ ਗਏ ਨੇ। ਅਸੀਂ, ਮੈਂ ਤੇ ਮੇਰੀ ਵਾਈਫ ਮੇਰੇ ਨਾਲ ਕੰਮ ਕਰਦੇ ਹਾਂ। ਇਹ ਕਹਿੰਦਾ, ਮੈਂ ਕਹਿੰਦਾ ਡੈਡੀ ਪੁੱਛਿਆ ਵੀ ਚਾਹ ਤਾਂ ਨਹੀਂ ਪੀਣੀ, ਇਹ ਚਾਹ ਪੀਣੀ। ਇਹਨੂੰ ਸਕੂਲ ਦੇ ਮੋਹਰ ਤੇ ਭਜਾ ਕੇ ਛੱਪੜ ਦੇ ਉੱਪਰ ਤੇ ਘੁਮਾ ਕੇ ਮਾਤਾ ਰਾਣੀ ਕੋਲ ਲੈ ਕੇ ਸਿੱਟਿਆ ਇਹਨਾਂ ਨੇ।
ਅੱਛਾ।
ਹਾਂਜੀ, ਉੱਥੇ ਵੱਢਿਆ ਜੀ।
ਉਹ ਚ ਲੈ ਚੱਕ ਕੇ ਲੈ ਗਏ ਇਹਨੂੰ?
ਹਾਂਜੀ, ਚੱਕ ਕੇ ਲੈ ਕੇ ਗਏ ਨੇ ਗੱਡੀ ਗੱਡੀ 'ਚ, ਹਾਂਜੀ ਗੱਡੀ 'ਚ, ਚਿੱਟੀ ਗੱਡੀ ਹੈ ਜੀ।
ਕਾਹਦੇ ਲੈ ਗਏ, ਗੱਡੀ 'ਚ?
ਮੈਂ ਨੰਬਰ ਭੁੱਲ ਗਿਆ, ਮੈਨੂੰ ਐਸਐਸ ਸਾਹਿਬ ਪੁੱਛ ਰਹੇ ਸੀਗੇ, ਮੈਂ ਨੰਬਰ ਭੁੱਲ ਗਿਆ ਸਰ। ਤੇ ਜਦੋਂ ਮੈਂ ਨਾ ਇਹਦੇ ਲੱਗਿਆ ਸਿਰ 'ਚ ਮਾਰਨ ਖੰਡਾ, ਮੈਂ ਸਰ ਆਹ ਬਾਂਹ ਮੂਹਰੇ ਕਰਤੀ। ਜਦੋਂ ਮੈਂ ਬਾਂਹ ਮੂਹਰੇ ਕਰੀ ਆ, ਜਦੋਂ ਮੇਰੇ ਬਾਂਹ ਤੇ ਉਹਨੇ ਖੰਡਾ ਮਾਰਤਾ। ਆਹ ਬਾਂਹ ਜੀ ਮੇਰੀ ਸਰ ਜਮੀ ਕਰੇ ਕੋਈ ਵੀ ਆ। ਮੱਛਰ ਸਾਹਿਬ ਨੇ ਮੈਨੂੰ ਰੈਫਰ ਕਰਿਆ ਵਾ ਸਮਰਾਲੇ।
ਨਹੀਂ, ਕੌਣ ਸੀ ਬੰਦੇ ਜਿਨ੍ਹਾਂ ਨੇ ਤੁਹਾਡੇ ਨਾਲ ਵੱਢ ਟੁੱਕ ਕੀਤੀ?
ਦਲਾਵਰ ਸਿੰਘ ਆ ਜੀ ਸਰ ਜੀ, ਦਲਾਵਰ ਸਿੰਘ, ਸਵਰਨ ਸਿੰਘ, ਤਿੰਨ ਮੁੰਡੇ ਕਟਾਲੇ ਦੇ ਆ ਜੀ,
ਹਾਂ।
ਅੱਛਾ।
ਇੱਕ ਮਾਲਟਾ ਜੀ ਮੱਛੜ ਸਾਹਿਬ ਦਾ।
ਨਹੀਂ, ਤੁਸੀਂ ਕਿਉਂ ਕਿਉਂ ਤੁਹਾਡੇ ਨਾਲ ਵੱਢ ਵੱਢ ਟੁੱਕ ਕਿਉਂ ਕੀਤੀ ਉਹਨਾਂ ਨੇ?
ਸਰ ਜੀ, ਮੈਂ ਤੁਹਾਨੂੰ ਦੱਸਦਾ ਰਿਹਾ ਵੀ ਜਿਹੜੀ ਉਹ ਕਹਿੰਦੇ ਵੀ ਹਾਂ ਤੁਸੀਂ ਉਹ ਕੂਕਾ ਦਾਖਲ ਕਿਉਂ ਕਰਾਇਆ,
ਕੂਕੇ ਦਾ ਨਾਲ ਕਿਉਂ, ਕੀ ਰੌ- ਰੌਲਾ ਸੀ ਉਹਨਾਂ ਦਾ?
ਪਤਾ ਨਹੀਂ ਜੀ ਹੁਣ ਉਹਨੂੰ ਪਤਾ ਹੋਊਗਾ।
ਉਹ ਤੁਸੀਂ ਕਰਾ ਕੇ ਰੱਖ ਲਓ।
ਹਾਂਜੀ, ਚਲੋ ਜੇ ਹੁਣ ਗੁਆਂਢੀ ਆ ਕੋਈ ਜਾਂ ਸਾਡਾ ਤਾਂ ਗੁਆਂਢੀ ਹੈ ਨਹੀਂ, ਚਲੋ ਜੇ ਹੁਣ ਬੰਦਾ ਕੋਈ ਮਾਰਦਾ ਹੋਊਗਾ ਜਾਂ ਮਰਦਾ ਹੋਊਗਾ, ਉਹਨੂੰ ਚੱਕ ਕੇ ਆਪਾਂ ਦਾਖਲ ਤਾਂ ਕਰਾਉਣਾ ਹੀ ਆ ਨਾ।
ਕੂਕਾ ਕੌਣ ਆ ਉਹ?
ਕੂਕਾ ਬਿੱਟੂ ਆ ਜੀ।
ਕਿੰਨੇ ਬੰਦੇ ਸੀ ਤੁਹਾਨੂੰ ਵੱਢ ਟੁੱਕ ਕਰਨ ਵਾਲੇ?
ਇਹ ਜੀ ਛੇ ਸੱਤ ਜਣੇ ਸੀਗੇ।
ਕਾਹਦੇ ਵਿੱਚ ਸੀਗੇ?
ਹਾਂਜੀ, ਗੱਡੀ 'ਚ, ਚਿੱਟੀ ਗੱਡੀ ਆ ਜੀ, ਨਾ ਨੰਬਰ ਨਹੀਂ ਮੈਂ ਜਾਣਦਾ, ਚਿੱਟੀ ਗੱਡੀ ਆ ਜੀ, ਕਿਰਪਾਨਾਂ ਤੇ ਬ- ਅਹ ਖੰਡੇ ਕੋਲ ਸੀਗੇ।
ਤੁਹਾਡੇ ਬੇਟੇ ਦਾ ਕੀ ਨਾਮ ਆ ਜਿਹਦੇ ਨਾਲ ਵੱਢ ਟੁੱਕ?
ਮੇਰੇ ਨਾਲ ਜਗਦੀਪ ਸਿੰਘ ਆ ਜੀ ਸਰ।
ਬੇਟੇ ਦਾ?
ਹਾਂਜੀ।
ਉਹਦੇ ਨਾਲ ਵੱਢ ਟੁੱਕ ਹੋਈ ਆ?
ਹਾਂਜੀ ਹਾਂਜੀ, ਉਹਦੇ ਨਾਲ।
ਕਿੰਨੀ ਉਮਰ ਆ ਜੀ?
ਉਹਦੀ ਉਮਰ ਮੇਰੇ ਹਿਸਾਬ ਨਾਲ ਹੋਊਗੀ ਚੌਵੀ ਪੱਚੀ ਸਾਲ ਦੀ। ਆਹੀ ਆਈ ਸਾਹਮਣੇ ਪਿਆ।
ਵਿਆਹ ਹੋਇਆ, ਮੈਰਿਡ ਆ?
ਨਹੀਂ, ਵਿਆਹ ਨਹੀਂ ਹੋਇਆ ਹਜੇ ਨਹੀਂ।
ਨਹੀਂ, ਤੁਸੀਂ ਪੁਲਿਸ ਨੂੰ ਇਤਲਾਹ ਦਿੱਤੀ ਜਾਂ ਪੁਲਿਸ ਮੌਕੇ ਤੇ ਪਹੁੰਚੀ ਹੈ?
ਹਾਂਜੀ, ਪੁਲਿਸ ਸਾਹਿਬ ਸਾਰੇ ਗਏ ਨੇ, ਪੁਲਿਸ ਵਾਲੇ ਮੌਕਾ ਦੇਖ ਆਏ ਨੇ ਜੀ ਸਰ। ਮੌ- ਹਾਂਜੀ, ਇੱਕ ਫੜ ਹੋਇਆ ਜੀ।
ਕੋਈ ਬੰਦਾ ਅਰੈਸਟ ਵੀ ਹੋਇਆ ਨਾ?
ਸਵਰਨ ਸਿੰਘ ਫੜ ਹੋਇਆ ਜੀ ਮੁਬਾਰਕਪੁਰਾ, ਜਿਹਦੀ ਗੱਡੀ 'ਚ ਗਏ ਨੇ।
ਤੇ ਗੱਡੀ ਫੜ ਲਈ
ਹਾਂਜੀ ਹਾਂਜੀ ਗੱਡੀ ਫੜ ਲਈ। ਹਾਂਜੀ, ਸਰ ਨੇ ਦੱਸਿਆ ਸੀਗਾ, ਐਸਐਸ ਸਾਹਿਬ ਨੇ, ਕਹਿੰਦਾ ਵੀ ਗੱਡੀ ਫੜ ਲਈ ਉਹਦੀ ਤੇ ਉਹ ਫੜ ਲਿਆ, ਬਾਕੀ ਨਹੀਂ ਜੀ ਹਜੇ ਫੜਦੇ ਸਰ।
ਸਰ, ਨਾਮ ਦੱਸੋ।
ਡਾਕਟਰ ਨਵਦੀਪ ਸਿੰਘ।
ਸਰ, ਅਹ ਲੜਾਈ ਦਾ ਕੇਸ ਹੈ, ਕੀ ਹੈ ਮਾਮਲਾ ਤੁਹਾਡਾ?
ਹਾਂਜੀ ਸਰ, ਮੇਰੇ ਕੋਲ ਦੋ ਆਏ ਆ ਲੋਹਾਰੀਆਂ ਬੇਟ ਤੋਂ ਤੇ ਇੱਕ ਦਾ ਨਾਮ ਹੈ ਅ, ਜਗਦੀਪ ਸਿੰਘ ਤੇ ਦੂਸਰੇ ਹੈਗੇ ਮਲਕੀਤ ਸਿੰਘ। ਤੇ ਜਿਹੜੇ ਮਲਕੀਤ ਸਿੰਘ ਹੈ ਅ, ਉਹਨਾਂ ਦੇ ਫਾਦਰ ਹੈ ਜਗਦੀਪ ਸਿੰਘ ਦੇ ਬੇਟੇ।
ਤੇ ਕੀ ਹੈਗਾ, ਕਿੰਨਾ ਕੁ ਸੱਟ ਹੈਗੀ ਹੈ ਤੇ ਕੀ ਲੱਗਦਾ ਹੈਗਾ?
ਅ, ਦੋਨਾਂ ਦੇ ਸ਼ਾਰਪ ਇੰਜਰੀ ਹੈ, ਕਿਸੇ ਸ਼ਾਰਪ ਵੈਪਨ ਨਾਲ ਮਾਰਿਆ ਹੋਇਆ ਤੇ ਆਪਾਂ ਸਟਿਚ ਕਰਤੇ, ਬਾਕੀ ਅੰਡਰ ਆਬਜ਼ਰਵੇਸ਼ਨ ਚ ਹੈ।
ਸੀਰੀਅਸ ਨੇ ਕਿ ਜਾਂ ਠੀਕ ਹੈਗੇ, ਸਟੇਬਲ ਨੇ?
ਸਰ, ਹਲੇ ਤਾਂ ਸਟੇਬਲ ਹੈ, ਬਾਕੀ ਟ੍ਰੀਟਮੈਂਟ ਤੋਂ ਬਾਅਦ ਪਤਾ ਲੱਗੇਗਾ।
ਕੀ ਲੜਾਈ ਝਗੜੇ ਦਾ ਕੁਝ ਪਤਾ ਲੱਗਿਆ?
ਇਹ- ਇਹਦੇ ਬਾਰੇ ਵੀ ਕੁਛ।
ਠੀਕ।
प्रॉपर्टी बेचने और खरीदने के लिए संपर्क करें फेयर डील प्रॉपर्टीज।